ਤੁਹਾਡੀ ਮੰਥਲੀ that ਬਹੁਤ ਮਾਇਨੇ ਰੱਖਦੀ ਹੈ ਜਦੋਂ ਤੁਸੀਂ ਮੋਰਗੇਜ ਲੈ ਰਹੇ ਹੋ, ਤੇ ਆਪਾਂ ਅੱਜ ਦੀ ਗਾਈਡਲਾਈਨਸ ਫਾਲੋ ਕਰਨੇ ਆ। ਪਹਿਲਾਂ ਹੈਗਾ ਜੋ ਡੈਟ ਟੂ ਇਨਕਮ ਰੇਸ਼ੀਓ ਹੈ, ਉਹ ਦੇਖਦੇ ਨੇ ਕਿ ਤੁਹਾਡੀ ਮੰਥਲੀ ਇਨਕਮ ਕਿੰਨੀ ਹੈਗੀ ਹੈ ਐਂਡ ਤੁਹਾਡੀ ਡੈਟ ਕਿੰਨੀ ਹੈ, ਮੰਥਲੀ that ਕਿੰਨੀ ਹੈ। ਜਦੋਂ ਆਪਾਂ ਮੰਥਲੀ that ਕਹਿੰਦੇ ਆ, ਉਹਦਾ ਕੀ ਮਤਲਬ? ਉਹ ਮਤਲਬ ਕਿ ਪਹਿਲਾਂ ਕਿ ਮੋਰਗੇਜ ਤੁਸੀਂ ਕਿੰਨੀ ਤੁਹਾਡੀ ਹੋਏਗੀ, ਰਾਈਟ, ਉਹ ਤੁਸੀਂ ਅਫੋਰਡ ਕਰ ਸਕਦੇ ਕਿ ਨਹੀਂ, ਤੁਹਾਡੇ ਮੋਰਗੇਜ ਦੇ ਵਿੱਚ ਨਾਲ ਪ੍ਰਾਪਰਟੀ ਟੈਕਸਸ ਐਂਡ ਇੰਸ਼ੋਰੈਂਸ ਨਵੇਂ ਘਰ ਦੀ, ਰਾਈਟ, ਪਲੱਸ ਜੋ ਘਰ ਹੁਣ ਤੁਹਾਡੇ ਗੱਡੀ ਤੇ ਕੋਈ ਲੋਨ ਹੋਵੇ ਜਾਂ ਲੀਜ਼ ਤੇ ਗੱਡੀ ਹੋਵੇ ਜਾਂ ਸਟੂਡੈਂਟ ਲੋਨਸ ਹੋਣ, ਪਰਸਨਲ ਲੋਨਸ ਹੋਵੇ, ਤੁਹਾਡੇ ਕ੍ਰੈਡਿਟ ਕਾਰਡ ਕ੍ਰੈਡਿਟ ਕਾਰਡ ਦੀ ਮਿਨੀਮਮ ਪੇਮੈਂਟਸ ਕਿੰਨੀਆਂ ਨੇ, ਨਾ ਕਿ ਫੁੱਲ ਬੈਲੈਂਸ ਕਿੰਨਾ, ਪਰ ਮਿਨੀਮਮ ਪੇਮੈਂਟਸ ਕਿੰਨੀਆਂ ਨੇ, ਐਂਡ ਕੋਈ ਚਾਈਲਡ ਸਪੋਰਟ ਤੇ ਨਹੀਂ ਹੈਗੀ। ਬਈ ਇਹ ਚੀਜ਼ਾਂ ਯੂਜ਼ਲੀ ਹੁੰਦੀਆਂ ਨੇ ਰਿਵਾਲਵਿੰਗ that, meaning ਕਿ ਐਵਰੀ ਮੰਥ ਤੁਸੀਂ ਇਹਨਾਂ ਨੂੰ ਨਾ ਕੰਸਿਸਟੈਂਟਲੀ ਇਹਨਾਂ ਨੂੰ ਪੇ ਕਰ ਰਹੇ ਹੋ। ਕਿਹੜੀਆਂ ਚੀਜ਼ਾਂ ਨਹੀਂ ਆਪਾਂ ਇੰਕਲੂਡ ਕਰਦੇ D T I ਦੇ ਵਿੱਚ? ਇਹ ਹੁੰਦੀਆਂ ਨੇ ਯੂਟਿਲਿਟੀਜ਼, ਗਰੋਸਰੀਜ਼, ਫੋਨ ਬਿਲਸ। ਇਹ ਯੂਜ਼ਲੀ ਆਪਾਂ D T I ਦੇ ਵਿੱਚ, ਡੈਟ ਟੂ ਇਨਕਮ ਰੇਸ਼ੀਓ ਦੇ ਵਿੱਚ ਆਪਾਂ ਨਹੀਂ ਇੰਕਲੂਡ ਕਰਦੇ। ਓਕੇ, ਸੋ ਇਹ ਕਿਉਂ ਮੈਟਰ ਕਰਦੀ ਹੈਗੀ ਹੈ? ਇਹ ਤੁਹਾਨੂੰ ਦੱਸਦੀ ਹੈ ਜਾਂ ਲੈਂਡਰ ਨੂੰ ਦੱਸਦੀ ਹੈ ਕਿ ਤੁਸੀਂ ਅਫੋਰਡ ਕਿੰਨਾ ਕਰ ਸਕਦੇ ਹੋ। ਇਹ ਤੁਹਾਡੇ ਵਾਸਤੇ ਵੀ ਵਧੀਆ ਹੈ ਕਿ ਤੁਹਾਨੂੰ ਵੀ ਪਰਸੈਂਟੇਜ ਪਤਾ ਹੈ ਕਿ ਮੇਰੀ ਇਨਕਮ ਕਿੰਨੀ ਤੇ ਮੇਰੀ ਡੈਟ ਕਿੰਨੀ ਹੈ, ਰਾਈਟ। ਇਹ ਇੰਸ਼ੋਰ ਕਰਦੀ ਕਿ ਤੁਸੀਂ ਜਿਹੜੀ ਨਵੀਂ ਮੋਰਗੇਜ ਹੈ, ਉਹ ਤੁਸੀਂ ਐਕਚੁਅਲ ਪੇ ਕਰ ਸਕਦੇ ਕਿ ਨਹੀਂ। ਐਂਡ ਜੇ ਤੁਹਾਡੀ ਹਾਈ D T I ਹੋਵੇ, ਕਿ ਮਤਲਬ ਕਿ ਤੁਹਾਡੇ ਜ਼ਿਆਦਾ ਖਰਚੇ ਹੈਗੇ ਨੇ ਮੰਥਲੀ, then ਉਹ ਤੁਹਾਨੂੰ ਲੋਨ ਡਿਨਾਈ ਵੀ ਕਰ ਸਕਦੀ ਜਾਂ ਲਿਮਿਟ ਵੀ ਕਰ ਸਕਦੀ ਹੈ। Okay, and interest rates and loan programs we built in ਹੁੰਦੇ ਨੇ ਤੁਹਾਡੇ D T I ਦੇ ਉੱਤੇ, ਮੀਨਿੰਗ ਕਿ ਤੁਹਾਨੂੰ ਬੈਟਰ ਰੇਟਸ ਵੀ ਮਿਲਦੇ ਨੇ ਐਂਡ ਜ਼ਿਆਦਾ ਆਪਸ਼ਨ ਮਿਲਣਗੇ ਜਿੰਨਾ ਤੁਹਾਡਾ ਬੈਟਰ ਤੁਹਾਡਾ D T I ਹੋਏਗਾ। ਫੋਰ ਐਗਜ਼ਾਮਪਲ, ਇਹ ਤੁਹਾਡਾ ਪਹਿਲਾ ਕਨਵੈਨਸ਼ਨਲ ਆਪਸ਼ਨ, ਟਿਪੀਕਲੀ ਲਿਮਿਟ ਹੁੰਦੀ ਤਰਤਾਲੀ ਪਰਸੈਂਟ, ਬਟ ਮੋਸਟ ਲੈਂਡਰਸ ਉਣਤਾਲੀ ਪਰਸੈਂਟ ਤੱਕ ਚੱਲ ਜਾਂਦੇ ਨੇ। ਆਪਾਂ ਵੀ ਉਣਤਾਲੀ ਤੱਕ ਜਾ ਸਕਦੇ ਹਾਂ। F H A ਵਾਸਤੇ ਤਰਤਾਲੀ ਟੂ ਪੰਜਾਹ ਪਰਸੈਂਟ, ਪਰ ਮੋਸਟ ਲੈਂਡਰ ਚੁਰੰਜਾ ਪਰਸੈਂਟ ਤੱਕ ਜਾ ਸਕਦੇ ਨੇ, ਰਾਈਟ। ਐਂਡ ਇਹ ਦੋ ਸਿਨੈਰੀਓ ਨੇ ਇੱਥੇ। ਪਹਿਲਾ ਹੈਗਾ ਕਿ ਲੈਟਸ ਸੇ ਕਿ ਤੁਹਾਡੀ ਹਾਊਸਹੋਲਡ ਇਨਕਮ ਨੌਂ ਹਜ਼ਾਰ ਹੈ, ਰਾਈਟ, ਮਹੀਨੇ ਦੀ ਤੁਹਾਡਾ ਨੌਂ ਹਜ਼ਾਰ ਕਮਾ ਰਹੇ, ਭਾਵੇਂ ਇੱਕ ਬੰਦਾ ਜਾਂ ਦੋ ਬੰਦੇ ਨੇ, ਹਾਊਸਹੋਲਡ ਇਨਕਮ ਨੌਂ ਹਜ਼ਾਰ ਹੈ, ਪਰ ਜਿਹੜੀ ਤੁਹਾਡੀ ਮੰਥਲੀ that ਹੈ ਉਹ ਅਠਤਾਲੀ ਸੌ ਹੈ ਵਿਦ ਨਿਊ ਮੋਰਗੇਜ। ਨਵੀਂ ਮੋਰਗੇਜ ਵਿੱਚ ਪਾ ਕੇ ਤੁਹਾਡਾ ਅਠਤਾਲੀ ਸੌ ਡਾਲਰ ਮੰਥਲੀ ਆ ਰਹੀ ਹੈ, ਤੇ ਜੇ ਤੁਸੀਂ ਅਠਤਾਲੀ ਨੂੰ ਡਿਵਾਈਡ ਕਰਦੇ ਹੋ ਨੌਂ ਹਜ਼ਾਰ ਤੇ ਉਹ ਤਿਰਵੰਜਾ ਪਰਸੈਂਟ ਬਣਦੀ ਹੈ। ਇਸ ਕੇਸ ਦੇ ਵਿੱਚ ਤੁਸੀਂ ਸਿਰਫ F H A loan apply ਕਰ ਸਕਦੇ ਹੋ, ਰਾਈਟ, ਕਿਉਂਕਿ D T I ਤੁਹਾਡੀ ਤਿਰਵੰਜਾ ਪਰਸੈਂਟ ਹੈ। ਜੇ ਤੁਹਾਡੀ ਮੰਥਲੀ that ਤਰਤਾਲੀ ਪਰਸੈਂਟ ਹੋਵੇ ਤੇ ਜੇ ਸੇਮ ਕੈਲਕੂਲੇਸ਼ਨ ਕੀਤਾ ਜਾਵੇ ਤੇ ਅਠਤਾਲੀ ਪਰਸੈਂਟ D T I ਬਣਦੀ ਹੈ, ਤੇ ਇਹਦਾ ਮਤਲਬ ਤੁਸੀਂ ਕਨਵੈਨਸ਼ਨਲ ਲੋਨ ਵਾਸਤੇ ਵੀ ਕੁਆਲੀਫਾਈ ਕਰੋਗੇ, ਰਾਈਟ। ਤੇ ਤੁਸੀਂ ਆਲਵੇਜ਼ ਮੇਕ ਸ਼ੋਰ ਕਰਨਾ ਕਿ ਲੋਅਰ, ਜਿੰਨੀ ਤੁਹਾਡੀ D T I lower ਹੋਏਗੀ, ਉਨੇ ਤੁਹਾਡੇ ਸਟਰੋਂਗਰ ਚਾਂਸਸ ਹੁੰਦੇ ਨੇ ਅਪਰੂਵਲ ਦੇ, ਰਾਈਟ। ਐਂਡ ਆਹ ਸਿਨੈਰੀਓ ਆਪਾਂ ਯੂਜ਼ ਕਰਨੇ ਆ। ਲੈਟਸ ਸੇ ਕਿ ਤੁਹਾਡੀ ਕੋਈ ਵੀ ਮੰਥਲੀ that ਨਹੀਂ ਹੈਗੀ, ਰਾਈਟ, ਹੰਡਰਡ ਥਾਊਸੈਂਡ ਡਾਲਰ ਤੁਹਾਡੀ ਇਨਕਮ ਹੈ, ਪੰਜਾਹ ਹਜ਼ਾਰ ਡਾਲਰ ਤੁਸੀਂ ਡਾਊਨ ਪੇਮੈਂਟ ਪੇ ਕਰ ਰਹੇ ਹੋ ਤੇ ਕੋਈ ਵੀ ਤੁਹਾਡੀ ਮੰਥਲੀ that ਨਹੀਂ ਹੈਗੀ, ਤੇ ਫਿਰ ਤੁਸੀਂ ਛੇ ਲੱਖ ਤੱਕ ਘਰ ਲੈ ਸਕਦੇ ਹੋ, ਪੰਜ ਸੌ ਨੜਿੰਨਵੇਂ। ਪਰ ਲੈਟਸ ਸੇ ਕਿ ਹੁਣ ਤੁਹਾਡੀ ਹਜ਼ਾਰ ਡਾਲਰ ਮੰਥਲੀ that ਹੈ, ਤੁਹਾਡੇ ਕੋਲ ਗੱਡੀਆਂ।